ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਅਤੇ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਦੀ ਅਗਵਾਈ ਦੇ ਵਿੱਚ ਹਲਕਾ ਸਾਹਨੇਵਾਲ ਦੇ ਵੱਖ-ਵੱਖ ਪਿੰਡਾਂ ਵਿੱਚ ਪਹੁੰਚ ਕੇ ਚੋਣ ਸੰਬੰਧੀ ਮੀਟਿੰਗਾਂ ਨੂੰ ਕਾਮਯਾਬ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਅੱਜ ਪਿੰਡ ਰਾਮਗੜ੍ਹ ਵਿੱਚ ਚੋਣ ਸੰਬੰਧੀ ਮੀਟਿੰਗ ਕੀਤੀ ਗਈ, ਜਿਸ ਵਿੱਚ ਲੋਕਾਂ ਦਾ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ।
ਧੰਨਵਾਦ ਕਰਦਾ। ਤੁਸੀਂ ਅੱਜ ਸਾਰੇ ਰਾਮਗੜ੍ਹ ਪਿੰਡ 'ਚ ਆਪਾਂ ਇਕੱਤਰ ਹੋਏ ਹਾਂ। ਜਿਵੇਂ ਗੱਲ ਕਰੀਏ, ਦੱਸਿਆ ਮੁੰਡੀਆਂ ਸਾਹਿਬ ਨੇ ਵੀ 2 ਸਾਲ ਦੇ ਵਿੱਚ ਜਿਹੜੀ ਕਾਰਜਕਾਰੀ ਨੇ ਪੰਜਾਬ ਦੇ ਲੋਕਾਂ 'ਚ, ਚਾਹੇ ਲਾਇਬ੍ਰੇਰੀ ਦੀ ਗੱਲ ਕਰੀਏ, ਘੱਟੋ ਘੱਟ 7 ਦੇ ਕਰੀਬ ਇੱਥੇ ਲਾਇਬ੍ਰੇਰੀਆਂ ਬਣ ਗਈਆਂ। ਲਾਇਬ੍ਰੇਰੀ 'ਚ ਚਾਹੇ ਪੀਸੀਐਸ ਦੀ ਜਾਂ ਕੁਝ ਹੋਰ ਜੋਬ ਜਿਹੜੀਆਂ ਨਿਕਲਦੀਆਂ, ਉੱਤੇ ਤੁਸੀਂ ਆਪ ਦਾ ਪੜ੍ਹ ਕੇ ਬੱਚੇ ਆਪਦਾ ਐਗਜ਼ਾਮ ਦੇ। ਇਹ ਪਹਿਲੀ ਵਾਰੀ ਹੋਇਆ ਆ, ਤੁਸੀਂ ਦੇਖਦੇ ਹੋ ਕੁੜੀਆਂ ਲੱਗੀਆਂ ਨੇ ਤੇ ਕੁੜੀਆਂ ਵੀ ਮੈਂ ਅੱਜ ਕੋਈ ਪੀਸੀਐਸ ਜੁਡੀਸ਼ੀਅਲ ਲੱਗੀ, ਜੱਜ ਲੱਗੀ ਆ, ਕੋਈ ਜਿਹੜਾ ਕੋਈ ਕਪੈਸਿਟੀ ਹੈ। ਇਹ ਨਹੀਂ ਵੀ ਜਾਂ ਕਿਤੇ ਬਹੁਤ ਵੱਡੀ ਲੈਂਡ ਰੋਡ ਹੈ ਤੇ ਦੂਜੇ ਸਹੀ ਮਾਇਨਿਆਂ 'ਚ ਅੱਜ ਉਹ ਬੱਚੇ ਲੱਗ ਰਹੇ, ਕੋਈ ਸਬਜ਼ੀ ਵੇਚਣ ਵਾਲਾ ਜਾਂ ਉਹਦੀ ਕੁੜੀ ਪੀਸੀਐਸ ਲੱਗੀ ਹੈ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜਾ ਇਕੱਠ, ਇੱਕ ਛੋਟੀ ਜਿਹੀ ਮੀਟਿੰਗ ਰੱਖੀ ਗਈ ਸੀ ਰਾਮਗੜ੍ਹ ਪਿੰਡ ਦੇ ਵਿੱਚ, ਸਾਡੇ ਬਹੁਤ ਹੀ ਸਤਿਕਾਰਯੋਗ ਗੁਰਪ੍ਰੀਤ ਸਿੰਘ ਜੀਪੀ ਸਾਹਿਬ ਦੇ ਆਗਮਨ ਤੇ ਇਹਦੇ ਵਿੱਚ ਵਾਹਵਾ ਲੋਕਾਂ ਨੇ ਇਕੱਠੇ ਹੋ ਕੇ ਏਕਤਾ ਦਾ ਸਬੂਤ ਦਿੱਤਾ, ਭਾਈਚਾਰੇ ਦਾ ਸਬੂਤ ਦਿੱਤਾ ਤੇ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਨੂੰ ਜੋ ਲੋਕ ਪਿਆਰ ਕਰਦੇ ਆ, ਉਹਨਾਂ ਨੇ ਪਿਆਰ ਦਾ ਸਬੂਤ ਦਿੱਤਾ, ਤਾਂ ਜੋ ਇੰਨੀ ਗਿਣਤੀ ਵਿੱਚ ਸੰਗਤ ਇਕੱਠੀ ਹੋ ਕੇ ਜੀਪੀ ਸਾਹਿਬ ਨੂੰ ਸੁਣਨ ਆਈ ਹੈ।
ਕਿਸ ਤਰ੍ਹਾਂ ਦੇਖਦੇ ਹੋ ਬਾਕੀ ਪਾਰਟੀਆਂ ਨੂੰ ਲੈ ਕੇ ਤੇ ਆਮ ਆਦਮੀ ਪਾਰਟੀ ਨੂੰ ਲੈ ਕੇ?
ਦੇਖੋ ਜੀ, ਬਾਕੀ ਪਾਰਟੀਆਂ ਤਾਂ ਬਹੁਤ ਪਿੱਛੇ ਰਹਿ ਗਈਆਂ ਨੇ। ਮਾਨ ਸਾਹਿਬ ਦਾ ਜਿਹੜਾ 13-0 ਵਾਲਾ ਨਾਅਰਾ ਵਾ, ਉਹਦੇ ਵਿੱਚ ਆਮ ਆਦਮੀ ਪਾਰਟੀ ਬਹੁਤ ਅੱਗੇ ਲੰਘ ਗਈ ਆ, ਕਿਉਂਕਿ ਟੇਲਾਂ ਤੱਕ ਪਾਣੀ ਪਹੁੰਚਾਉਣ ਦੀ ਗੱਲ ਹੋਵੇ ਤੇ ਜਾਂ ਬਿਜਲੀ ਦੀ ਗੱਲ ਹੋਵੇ ਜਾਂ ਆਮ ਲੋਕਾਂ ਦੀ ਜਿਹੜੀ ਸੁਣਵਾਈ ਹੋਣ ਲੱਗੀ ਆ ਸਰਕਾਰੀ ਦਰਬਾਰੇ, ਉਹਦੇ ਨਾਲ ਬੜਾ ਪੋਜ਼ੀਟਿਵ ਮਾਹੌਲ ਆ। ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਦਾ ਪੂਰਾ ਪੰਜਾਬ ਦੇ ਵਿੱਚ ਬੋਲਬਾਲਾ ਕਹਿ ਸਕਦੇ ਹੋ ਉਹਨੂੰ, ਪਿਆਰ ਕਹਿ ਸਕਦੇ ਹੋ। 13-0 ਵਾਲਾ ਜਿਹੜਾ ਫਾਰਮੂਲਾ ਜਾਂ ਜਿਹੜੇ ਭਵਿੱਖਬਾਣੀ ਮਾਨ ਸਾਹਿਬ ਨੇ ਕੀਤੀ ਆ, ਉਹਦੇ ਲਈ ਅਗਰਸਰ ਆ। ਬਹੁਤ ਵਧੀਆ ਜਨ ਸਮਰਥਨ ਮਿਲ ਰਿਹਾ ਸਾਰੇ ਪਿੰਡਾਂ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ, ਤੇ ਜੀਪੀ ਸਾਹਿਬ ਬਹੁਤ ਵੱਡੀ ਲੀਡ ਨਾਲ ਜਿੱਤਣਗੇ।
ਕੇਜਰੀਵਾਲ ਨੂੰ ਵੀ ਜ਼ਮਾਨਤ ਮਿਲੀ ਹੈ, ਤਾਂ
ਦੇਖੋ ਜੀ, ਅੱਜ ਦਿਲ ਹਰੇਕ ਆਮ ਆਦਮੀ ਪਾਰਟੀ ਦੇ ਵਰਕਰ ਦਾ ਦਿਲ ਬੜਾ ਖੁਸ਼ ਹੋਇਆ ਅੱਜ ਤੋਂ ਜੋ ਉਹਨਾਂ ਨੂੰ ਇੰਟਰਮ ਬੇਲ ਇੱਕ ਮਿਲੀ ਆ, ਤੇ ਇਹਦੇ ਨਾਲ ਇੱਕ ਤਾਂ ਬੂਸਟ ਹੋਊਗਾ, ਕੈਂਡੀਡੇਟ ਵੀ ਬੂਸਟ ਹੋਣਗੇ, ਜਿਹੜੇ ਵਰਕਰ ਆ ਉਹਨਾਂ ਨੂੰ ਵੀ ਬੂਸਟ ਮਿਲੂਗਾ, ਤੇ ਜਿਹੜੀਆਂ ਦਿੱਲੀ ਦੀਆਂ, ਪੰਜਾਬ ਦੀਆਂ ਤੇ ਬਾਕੀ ਸੀਟਾਂ ਨੇ ਉੱਥੇ ਜਾ ਕੇ ਕੇਜਰੀਵਾਲ ਸਾਹਿਬ ਪ੍ਰਚਾਰ ਕਰ ਪਾਉਣਗੇ। ਤੇ ਇਹ ਜਿਹੜੀਆਂ ਸਾਰੀਆਂ, ਜਿਵੇਂ ਮਾਨ ਸਾਹਿਬ ਕਹਿੰਦੇ ਨੇ ਵੀ ਸਾਡੇ 40 42 ਬਣ ਜਾਣੇ ਨੇ ਇਸ ਵਾਰ, ਤੇ ਆਸ ਕਰਦੇ ਹਾਂ ਕਿ ਕੇਜਰੀਵਾਲ ਸਾਹਿਬ ਦੇ ਬਾਹਰ ਆਉਣ ਨਾਲ ਬੂਸਟ ਮਿਲੇਗਾ। ਤੇ ਬਹੁਤ ਬਹੁਤ ਵਧਾਈਆਂ ਵੀ ਤੇ ਬੜਾ ਖੁਸ਼ੀ ਦਾ ਅੱਜ ਦਿਲ ਬੜਾ ਖੁਸ਼ ਆ ਕਿ ਕੇਜਰੀਵਾਲ ਸਾਹਿਬ ਕੱਲ੍ਹ ਨੂੰ ਬਾਹਰ ਆ ਰਹੇ ਨੇ।
ਹਾਂਜੀ ਸਰ, ਆਪਾਂ ਗੱਲ ਕਰ ਰਹੇ ਸੀ ਕਿ ਕਿਸ ਤਰ੍ਹਾਂ ਮਤਲਬ ਜਿਹੜਾ ਆਮ ਆਦਮੀ ਪਾਰਟੀ ਨੂੰ ਹੁੰਗਾਰਾ ਮਿਲ ਰਿਹਾ ਹੈ?
ਦੇਖੋ ਜੀ, ਲੋਕਾਂ 'ਚ ਪੂਰਾ ਉਤਸ਼ਾਹ ਵਾ ਆਮ ਆਦਮੀ ਪਾਰਟੀ ਦੇ। ਭਗਵੰਤ ਮਾਨ ਸਾਹਿਬ ਦਾ ਜਿਹੜਾ ਕ੍ਰੈਡੀਬਿਲਟੀ ਆ, ਜੋ ਆਮ ਆਦਮੀ ਪਾਰਟੀ ਦੀ ਕ੍ਰੈਡੀਬਿਲਟੀ ਆ, ਉਹ ਪੂਰੇ ਜੋਬਨ ਤੇ ਆ। ਲੋਕ ਪਸੰਦ ਕਰਦੇ ਆ ਆਮ ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਦੀ ਇਮਾਨਦਾਰ ਰਾਜਨੀਤੀ ਨੂੰ ਪਸੰਦ ਕਰਦੇ ਆ। ਕ੍ਰੈਡੀਬਿਲਟੀ ਪੂਰੀ ਆ ਆਮ ਆਦਮੀ ਪਾਰਟੀ ਦੀ ਤੇ ਵੋਟਾਂ ਦੇ ਵਿੱਚ ਕਨਵਰਟ ਹੋਏਗੀ।
ਸਰਦਾਰ ਬਲਦੇਵ ਸਿੰਘ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਜੀਪੀ ਸਾਹਿਬ ਪਹੁੰਚੇ ਤੇ ਐਮਐਲਏ ਹਰਦੀਪ ਸਿੰਘ ਮੁੰਡੀਆਂ ਨੇ ਮੀਟਿੰਗ ਹੋਈ ਹੈ?
ਅੱਜ ਇਹਨਾਂ ਦਾ ਜੀ ਧੰਨਵਾਦ ਕਰਦੇ ਹਾਂ ਸਰਦਾਰ ਹਰਦੀਪ ਸਿੰਘ ਮੁੰਡੀਆਂ ਦਾ ਜੀ ਤੇ ਗੁਰਪ੍ਰੀਤ ਸਿੰਘ ਜੀਪੀ ਦਾ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ, ਜਿਹੜਾ ਪਿੰਡ ਲਈ ਇਹਨਾਂ ਨੇ ਬਹੁਤ ਉਪਰਾਲਾ ਕੀਤਾ ਤੇ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇੱਥੋਂ ਪਿੰਡ ਰਾਮਗੜ੍ਹ ਤੋਂ ਜਿਤਾ ਕੇ ਤੋਰਾਂਗੇ।
ਆਮ ਆਦਮੀ ਪਾਰਟੀ ਨਾਲ ਕਿਸ ਤਰ੍ਹਾਂ ਦੇਖਦੇ ਹੋ ਸਰ, ਕਿਸ ਤਰ੍ਹਾਂ ਦੇ ਜਿਹੜੇ ਕੰਮ ਨੇ ਇਹਨਾਂ ਦੇ?
ਆਮ ਪਾਰਟੀ ਦਾ ਕੰਮ ਬਹੁਤ ਵਧੀਆ ਜੀ, ਬਹੁਤ ਉਹਨਾਂ ਨੇ ਯਾਨੀ ਮਤਲਬ ਜੀ ਨੌਕਰੀਆਂ ਬਹੁਤ ਦਿੱਤੀਆਂ ਨੇ, ਕੰਮ ਵੀ ਬਹੁਤ ਕੀਤੇ ਨੇ ਤੇ ਵਿਕਾਸ ਨੂੰ ਦੇਖ ਕੇ ਹੀ ਵੋਟ ਲੋਕ ਪਾਉਣਗੇ। ਲੋਕ ਬਹੁਤ ਜ਼ਿਆਦਾ ਖੁਸ਼ ਨੇ।